ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ। ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ, ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ।
ਇਹ ਤਸਵੀਰਾਂ ਲੋਕ ਸਭਾ ਹਲਕਾ ਲੁਧਿਆਣਾ ਦੇ ਜਗਰਾਉਂ ਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਨੇ ਰੋਡ ਸ਼ੋਅ ਕੱਢਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਨੂੰ ਖੂਬ ਕੋਸਿਆ। ਅਸ਼ੋਕ ਪ੍ਰਾਸ਼ਰ ਪੱਪੀ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਹੁਣ ਲੋਕ ਸਭਾ ਚੋਣ ਲਈ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਨੇ ਪ੍ਰਚਾਰ ਕੀਤਾ ਤੇ ਨਾਲ ਹੀ ਬਿੱਟੂ ਅਤੇ ਵੜਿੰਗ ਤੇ ਤੰਜ ਕੱਸੇ।
ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ। ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ, ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ, ਛੱਡੋ ਪਰ ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ Punjab ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇੱਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਵਾਂਗਾ ਮੈਂ, ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ 20-25 ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓਗੇ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ। ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਉਹ ਵੀਰੋ, ਉਹ 20 ਦਿਨ ਤਾਂ ਜਿਉ ਲੈਣ ਦੋ, ਹਜੇ 20 ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਜਦੋਂ ਜਨਤਾ ਆ ਜੇ ਨਾ, ਫਿਰ ਕੋਈ ਬੋਰਡ ਤੇ ਨਹੀਂ ਖੜਦੇ।
ਫਿਰ ਕੋਈ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ, ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ ਐ, ਨਵਿਆਂ ਦੀ।
ਇਸ ਵਾਰ ਲੁਧਿਆਣਾ ਦੇ ਵਿੱਚ ਮੁਕਾਬਲਾ ਬੇਹੱਦ ਦਿਲਚਸਪ ਹੈ। ਆਮ ਆਦਮੀ ਪਾਰਟੀ ਨੇ ਆਪਣੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਤੇ ਦਾਅ ਖੇਡਿਆ ਹੈ, ਤਾਂ ਉਧਰ ਕਾਂਗਰਸ ਦੇ ਦੋ ਵਾਰ ਦੇ ਲੁਧਿਆਣਾ ਤੋਂ ਐਮਪੀ ਬੀਜੇਪੀ ਚਲੇ ਗਏ, ਯਾਨੀ ਕਿ ਰਵਨੀਤ ਬਿੱਟੂ ਹੁਣ ਬੀਜੇਪੀ ਦੇ ਉਮੀਦਵਾਰ ਨੇ। ਤਾਂ ਉਧਰ ਕਾਂਗਰਸ ਨੇ ਪ੍ਰਧਾਨ ਤੇ ਦਾਅ ਖੇਡਿਆ, ਰਾਜਾ ਵੜਿੰਗ ਖੁਦ ਲੁਧਿਆਣਾ ਤੋਂ ਚੋਣ ਲੜ ਰਹੇ ਨੇ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਣਜੀਤ ਸਿੰਘ ਢਿੱਲੋਂ ਮੈਦਾਨ ਦੇ ਵਿੱਚ ਨੇ।